ਹੈਲੋ ਹਾਏ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ? ਤੇ ਅੱਜ ਦਾ ਵਲੌਗ ਸਟਾਰਟ ਕਰਦੇ ਆ। ਵੈਸੇ ਯਾਰ ਆਪਾਂ ਠੀਕ ਨਹੀਂ ਗੇ, ਬਹੁਤ ਮਾੜਾ ਕੰਮ ਹੋਇਆ। ਹੋਇਆ ਕੀ ਕੰਮ ਮਾੜਾ ਤੇ ਤੁਹਾਨੂੰ ਦੱਸਦੇ ਆ। ਆਪਾਂ ਗੱਡੀ ਚੱਕੀ ਤੇ ਚੱਲੇ ਆ ਕਿਤੇ। ਚੱਲੇ ਕਿੱਥੇ ਯਾਰ? ਗਿੱਲੀ ਚੱਲੇ ਆ। ਆਪਣੀ ਕੁੱਤੀ ਜਿਹੜੀ ਬਿਮਾਰ ਹੋ ਗਈ ਆ, ਕਟੋਨੀ ਦੀ ਭੈਣ, ਠੀਕ ਆ। ਸੋ ਬਹੁਤ ਮਾੜੀ ਕੰਮ ਹੋਇਆ, ਮਾੜੀ ਕੰਮ ਹੋਇਆ। ਉਹ ਵੇਖੋ, ਕੁੱਤੀ ਮੋਲਾ ਲੈ ਕੇ ਆਉਂਦਾ ਵਾ ਤੇ ਆਪ ਨੂੰ ਗਿੱਲੀ ਲੈ ਕੇ ਜਾਣੀ ਪੈਣੀ ਆ। ਤੇ ਬਿਮਾਰ ਹੋ ਗਈ ਯਾਰ ਪਹਿਲਾਂ, ਸ਼ਾਇਦ ਮੈਨੂੰ ਤਾਂ ਉਹੀ ਲੱਗਦਾ ਕਿਉਂਕਿ ਰੋਟੀ ਪਾਣੀ ਛੱਡ ਗਈ ਆ ਸੇਮ। ਤੇ ਬਾਕੀ ਦੇਖੋ ਕੁਛ ਵੀ ਹੋ ਸਕਦਾ ਵਾ। ਤੇ ਚੱਲਦੇ ਆ ਫਿਰ ਆਪਾਂ, ਮਿਲਦੇ ਆ ਤੁਹਾਨੂੰ ਰਾਹ 'ਚ, ਉੱਥੇ ਪਹੁੰਚ ਗਏ ਅੱਬੜ ਗਈ ਤਾਂ ਠੀਕ ਆ। ਕੀ ਕਹਿੰਦਾ ਡਾਕਟਰ? ਲੋ ਬਾਈ, ਦਵਾਈ ਲਿਆਉਣ ਗਿਆ ਸੀ ਤੇ ਆ ਗਏ, ਪਹੁੰਚ ਗਏ ਹਸਪਤਾਲ ਆਪਾਂ, ਠੀਕ ਆ। ਗੱਡੀ ਕਢਾ ਕੇ ਫਿਰ ਮੈਂ ਡਾਕਟਰ ਪਰਚੀ ਪੁਰਚੀ ਕਟਾ ਕੇ ਫੇਰ ਗਏ ਸੀਗੇ। ਤੇ ਮੌਸਮ ਘੈਂਟ ਹੋਇਆ ਪਿਆ ਹੁਣ ਤਾਂ, ਬਾਬਾ ਸੁੱਖ ਰੱਖੇ। ਛੇਤੀ ਛੇਤੀ ਕਰਦੇ ਸੈੱਟ ਤੇ ਹੈਂ।
ਐਂ ਲਾਈਦਾ ਹੁੰਦਾ ਗਾ।
ਆ ਇਹ ਨਹੀਂ ਕਿਵੇਂ ਲਾਇਆ, ਇਹ ਕਿਵੇਂ ਲਾਇਆ ਇਹਨੇ? ਹੈਂ, ਐ ਨੱਪ ਗਏ ਹੈਂ ਇੱਕ ਵਾਰੀ ਜੀ।
ਹਾਂ। ਫੜ।
ਹਾਂ।
ਆਏ ਹੁਣ ਦੇਖ, ਨਾੜ ਨਹੀਂ ਦਿਖਦੀ।
ਹਾਂ, ਮੈਂ ਵੀ ਨੱਪੇ, ਮੈਂ ਇਧਰੋਂ ਆਏ ਆਏ ਵੀ ਹੁੰਦਾ ਨਾ, ਆਏ ਐ ਵੀ ਕਰ ਲਈਦਾ ਹੁੰਦਾ ਵਾ। ਇੱਕ ਉਹ ਇੱਕ ਉਹ
ਡਾਕਟਰੀ ਵਾਂਗੂ ਦੇ ਫਿਰ। ਆ ਗਿਆ ਸਾਰੇ।
ਆਹ ਦਵਾਈ ਆਈ ਆ ਬਾਈ ਸਾਹਿਬ, ਲੈ ਆਂਦੀ ਦਵਾਈ ਆਪਾਂ, ਹੁਣ ਇਹਦੀ ਬੋਤਲ ਲਾਉਣੇ ਆ। ਬਾਬਾ ਰੱਖੇ ਸੁੱਖ, ਬਾਬਾ ਕਰੇ ਕਿਰਪਾ, ਇਹਦੇ ਨਾਲ ਹੀ ਲੋਟ ਹੋ ਜੇ, ਠੀਕ ਆ। ਤੇ ਨਾਲੇ ਆਹ ਜਿਹੜੀ ਆਪਣੀ ਦਵਾਈ ਸੀ ਪਹਿਲਾਂ ਵਾਲੀ, ਇਹ ਵੇਸਟ ਗਈ, ਇਹ ਕਿਸੇ ਕੰਮ ਦੀ ਨਹੀਂ ਆਈ। ਮਤਲਬ ਟੀਕੇ ਆਹ ਤਾਂ ਮੋੜ ਦਾਂਗੇ ਆਪਾਂ, ਲੈ ਕੇ ਆਂਦੇ ਸੀ ਨਾ ਆਹ।
ਹਾਂ, ਇਹਦਾ ਮੋੜ ਦਾਂਗੇ।
ਹਾਂ
ਚੱਲ ਕੋਈ ਨੀ, ਬਾਕੀ ਜਿਹੜੇ ਆ ਗਏ ਆ ਗਏ।
ਹੈਂ, ਪਾਸੇ ਕਰੀ ਹੱਥ।
ਮੈਂ ਨਹੀਂ ਇਹ ਨਹੀਂ।
ਲੋ ਬਾਈ, ਬੋਤਲਾਂ ਲੱਗ ਗਈਆਂ ਤੇ ਫਿਲਹਾਲ ਲੱਗ ਗਈਆਂ, ਠੀਕ ਆ। ਹੁਣ ਬਾਕੀ ਰੱਬ ਨੂੰ ਪਤਾ, ਬਾਬਾ ਯਾਰ ਠੀਕ ਕਰ ਦੇ, ਬਾਬਾ ਮਿਹਰ ਕਰੇ।
ਰੱਬ ਮਿਹਰ ਕਰੇ।
ਤੇ ਆ ਰੱਖੋ,
ਬਾਬਾ ਭਲੀ ਕਰੇ। ਬੋਤਲਾਂ ਕਿਹੜੀ ਚ?
ਸਿੱਧੀਆਂ ਰੱਖ ਬਸ, ਨਹੀਂ ਬੋਤਲਾਂ ਪਰਲੀ ਚ।
ਬੋਤਲਾਂ ਕਿਹੜੇ ਚ? ਬਸ
ਤੇ ਆਪਾਂ ਹੁਣ ਚੱਲਦੇ ਆ।
ਪਿੰਡ ਨੂੰ।
ਪਹਿਲਾਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਜਿਹਨੇ ਵੀ ਹੈਗਾ, ਜੇ ਕੋਈ ਮੰਨ ਲਓ ਤੁਹਾਡੇ ਕੋਲੇ ਕਤੂਰਾ ਤੁਸੀਂ ਲਿਆਂਦਾ ਛੋਟਾ 45 ਦਿਨਾਂ ਤੋਂ ਘੱਟ ਆ ਹਨਾ, ਜੇ ਤਾਂ 45 ਦਿਨਾਂ ਦਾ ਵੱਡਾ ਉਹਨੂੰ ਪੁੱਛੋ ਅਗਲੇ ਤੋਂ, ਵੈਕਸੀਨ ਲਵਾ ਕੇ ਲਈਦਾ ਹੁੰਦਾ। ਜਿਹਦੇ ਵੈਕਸੀਨ ਨਹੀਂ ਲੱਗੀ 45 ਦਿਨਾਂ ਤੱਕ
7 in 1 ਟੀਕਾ ਲਾਵੇ।
ਤੇ ਉਹ ਤੋਂ ਨਾ ਲਿਆ ਕਰੋ ਫਿਰ ਕਤੂਰਾ, ਠੀਕ ਆ। ਜੇ ਕਤੂਰਾ ਲੈਣਾ ਜਾਂ ਤਾਂ 45 ਦਿਨਾਂ ਤੋਂ ਪਹਿਲਾਂ ਦਾ ਲਿਆ ਕਰੋ, ਜਿਹਦੇ ਵੈਕਸੀਨ ਲੱਗੀ ਹੋਵੇ। ਆ ਫੜੀ ਫੋਨ ਫੜ, ਜਿਹਦੇ ਵੈਕਸੀਨ ਲੱਗੀ ਹੋਵੇ, ਠੀਕ ਆ। ਤੇ ਜੇ ਮੰਨ ਲਓ ਤੁਸੀਂ 45 ਦਿਨਾਂ ਤੋਂ ਪਹਿਲਾਂ ਪਹਿਲਾਂ ਲੈ ਲਿਆ, ਫਿਰ ਜਦੋਂ 45 ਦਿਨਾਂ ਦਾ ਹੋ ਗਿਆ ਜਮਾਂ ਸਹੀ, ਉਦੋਂ ਉਹਦੇ 9 in 1 7 in 1 ਜਾਂ 9 in 1 ਲਾ ਦੇਵੇ, ਦੋਨੇ ਹੀ ਸਹੀ ਆ।
7 in 1 ਸਹੀ। ਹਾਂ,
ਪਰ
ਸਹੀ 7 in 1, ਕੋਈ 9 in 1 ਦਾ ਇੰਨਾ ਫਾਇਦਾ ਨਹੀਂ ਕੋਈ।
ਨਹੀਂ, ਦੋਨੇ ਤੇ ਜਿਹੜਾ ਵੀ ਮਿਲਦਾ ਯਾਰ ਲਾ ਦਿਓ ਬਸ।
ਲਾ ਦੋ ਬਾ। ਹਾਂ,
ਬਸ ਜ਼ਰੂਰੀ ਆ ਕਿ 45 ਦਿਨਾਂ ਤੇ ਲਾ ਦਿਓ ਇੱਕ ਪਹਿਲਾ 45 ਦਿਨਾਂ ਦਾ ਜਿੱਦੇ ਕਤੂਰਾ ਹੋ ਗਿਆ ਉਦੋਂ, ਉਦੋਂ ਬਾਅਦ ਜਿੱਦੇ ਤੁਸੀਂ ਉਦੋਂ
ਤੇ ਫਿਰ 21 ਦਿਨਾਂ ਬਾਅਦ, ਉਦੋਂ 21 ਦਿਨਾਂ ਬਾਅਦ ਇਹ ਪਹਿਲੇ ਲਾਉਣ ਤੋਂ।
21 ਦਿਨਾਂ ਬਾਅਦ ਲਾ ਦਿਓ।
ਹਾਂ, ਉਹਦੇ ਬਾਅਦ ਦੂਜਾ ਉਹੀ 9 in 1 7 in 1 ਜਿਹੜਾ ਲਾਇਆ ਉਹ 21 ਦਿਨਾਂ ਬਾਅਦ ਲਾਵੇ।
ਸੇਮ ਲਾਉਣਾ, ਸੇਮ ਉਹੀ।
ਫੇਰ ਹਾਂ ਸੇਮ ਲਾਉਣਾ।
ਉਦੋਂ ਬਾਅਦ ਲਾਉਣਾ ਰਕਸ਼ਾ ਰੈਪ, ਠੀਕ ਆ।
15 ਦਿਨਾਂ ਬਾਅਦ ਦੂਜੇ ਟੀਕੇ ਤੋਂ, ਤੇ ਦੂਜਾ ਲਾ ਉਦੋਂ 15 ਦਿਨਾਂ ਬਾਅਦ ਰਕਸ਼ਾ ਰੈਪ ਦਾ ਲਾ ਦੇਵੇ। ਫੇਰ ਸਹੀ ਕਤੂਰਾ ਮਤਲਬ ਕੋਈ ਵਰਤ ਤੋਂ ਬਚ ਜਾਂਦਾ ਫਿਰ ਛੇਤੀ।
ਤੇ ਚਲੋ ਮਿਲਦੇ ਆ ਫਿਰ ਤੁਹਾਨੂੰ। ਲੋ ਮੇਰੇ ਵੀਰੇ, ਤੇ ਪਹਿਲਾਂ ਧੋਣੀ ਸੀ ਗੱਡੀ, ਤੇ ਗੱਡੀ ਵਾਲੇ ਬਾਈ ਕੋਲੇ ਗਿਆ, ਉਹ ਕਹਿੰਦਾ ਬਾਈ ਇੰਨੀ ਛੇਤੀ ਨਹੀਂ ਧੋਤੀ ਜਾਣੀ ਗੱਡੀ, ਤੇ ਲੱਗ ਜੂ ਟਾਈਮ। ਤੇ ਫਿਰ ਆਪਾਂ ਗੱਡੀ ਹੁਣ ਕੱਲ ਸੋਵਾ ਖੜਾ ਕੇ ਜਾਵਾਂਗੇ। ਤੇ ਦੇਖੋ ਮੀਂਹ ਪੈਣ ਲੱਗ ਗਏ ਪਿਆ। Is very very ਮੀਂਹ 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 ਮੀਂਹ, I like that ਮੀਂਹ ਮੀਂਹ ਮੀਂਹ। ਵੇਖੋ ਕਿੰਨਾ ਮੀਂਹ ਮੀਂਹ ਪੈ ਰਿਹਾ, ਕਿਆ ਪੈ ਰਿਹਾ ਮੀਂਹ ਹੀ। ਸੋ ਤੇ ਆਪਾਂ ਉਧਰੋਂ ਆ ਗਏ ਸੀ, ਸਮਾਨ ਸਾਰਾ ਆਏ ਸੀ। ਸੋ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਤੇ ਜਾ ਕੇ ਦੇਖਦੇ ਹਾਂ ਮਾਹੌਲ, ਠੀਕ ਆ। ਮਿਲਦੇ ਹਾਂ ਫਿਰ ਤੁਹਾਨੂੰ ਖਰੇ ਜਾ ਕੇ, ਖਰੇ ਜਾ ਕੇ, ਖਰੇ ਜਾ ਕੇ। ਹਾਂ ਵੇਖੋ ਮੈਂ ਤਿਆਰ ਸ਼ਿਆਰ ਹੋਇਆ ਸੀ ਤੇ ਤਿਆਰ ਸ਼ਿਆਰ ਹੋ ਕੇ, ਹਾਂ ਬੀਬੀ ਚੀਨ ਟਪਾਕ ਡਮ ਡਮ। ਲੋ ਮੇਰੇ ਵੀਡੀਓ ਪਹੁੰਚੋ ਆਪਾਂ ਘਰੇ ਤੇ ਉਹ ਬੱਚਾ ਉੱਡਿਆ ਫਿਰ। ਕੱਲ ਵਾਲਾ ਤਾਂ ਪਤਾ ਨਹੀਂ ਆ ਗਿਆ ਉਹ ਸ਼ਾਇਦ ਯਾਰ, ਮੈਂ ਖੁੱਲਾ ਛੱਡਿਆ ਬਾਈ, ਤੂੰ ਸਕਦਾ ਆ ਗਿਆ ਓਏ, ਦੂਜੇ ਦਾ ਵੜ ਗਿਆ ਉਹਨੇ। ਚੱਲ ਦੇਖਦੇ ਹਾਂ। ਤੇ ਇਹ ਫਿਰਦੇ ਹੁਣ ਸੁਬਾਹ ਦੇ, ਤੇ ਹੁਣ ਇਹਨਾਂ ਨੂੰ ਤਾੜ ਕੇ ਵੱਡੇ ਨੂੰ ਇੱਥੇ ਤਾੜਦੇ, ਇਹਨੂੰ ਅੰਦਰ ਤਾੜਦੇ, ਠੀਕ ਆ। ਪਹਿਲਾਂ ਇਹਨੂੰ ਖੁਰਾਕ ਦਿੰਦੇ ਆ ਇਹਦੀ ਬਣਾ ਕੇ, ਤੇ ਇਹਦੀ ਖੁਰਾਕ ਇਹਨੂੰ ਦੇ ਕੇ ਤੇ ਉਦੋਂ ਬਾਅਦ ਇਹਨੂੰ ਅੰਦਰ ਤਾੜ ਦਾਂਗੇ, ਇਹਨੂੰ ਛੋਟੇ ਬੱਚੇ ਨੂੰ ਉਹਦੇ 'ਚ, ਤੇ ਤਿੰਨੇ ਕੁਕੜੀਆਂ ਛੱਡ ਦਾਂਗੇ, ਠੀਕ ਆ। ਸੋ ਪਹਿਲਾਂ ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ, ਠੀਕ ਆ। ਆ ਜਾ ਤਾਂ ਸਕਦੇ ਆਪਣਾ ਬੱਚਾ ਸੈੱਟ ਨਾ ਦੇਖਦਾ ਆਏ ਬੇਟਾ ਕੀ ਬੋਲਿਆ ਦੱਸ ਚੱਲ।
ਕੀ ਬੋਲਣਾ ਬੋਲਣਾ, ਦੱਸ ਦੱਸ।
ਮੈਂ ਬੋਲਾਂ।
ਹਾਂ ਬੋਲ।
ਆ ਕਬੂਤਰ ਵੀ ਕਿੰਨੇ ਸੋਹਣੇ ਰੱਖੀ ਬੈਠਾ ਏ।
ਹਾਂ ਠੀਕ ਆ, ਹੋਰ?
ਤੇ ਹੋਰ ਆ ਸਾਡੀਆਂ ਗਾਈਆਂ ਆ, ਹੁਣ ਲਿਆਂਦੀ ਆ।
ਇਹ ਵੇਚਣੀ ਆ?
ਆ ਵੇਚਣੀ ਆ ਬਾਈ।
ਇਹ ਬਈ ਵੇਚਣੀ ਆ, ਜੇ ਕਿਸੇ ਨੇ ਲੈਣੀ ਆ ਤਾਂ ਦੱਸਿਓ ਬਈ।
ਲੈਣੀ ਆ ਜ਼ਰੂਰ ਲੈ ਸਕਦਾ ਏ, ਬਹੁਤ ਵਧੀਆ ਵੱਛੀ, ਇੱਕ ਨੰਬਰ।
ਵੱਛੀ ਵੱਛੀ ਵੱਛੀ, ਇਹ ਵੱਛੀ ਇੱਕ ਨੰਬਰ, ਸਿਰਫ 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 15,000 ਰੁਪਏ ਦੀ ਦੇ ਦਾਂਗੇ।
ਹਾਂ ਹਾਂ।
4 ਤੋਂ 2-4 ਮਹੀਨੇ ਚ ਬਣਨ ਵਾਲੀ ਆ, ਤਿਆਰ ਜਾਵਾਂ, ਠੀਕ ਆ। ਤੇ ਉਹ ਬੈਠੀ ਜਰਸੀ, ਉਹ ਵੀ ਵੇਚਣੀ ਆ ਅਸੀਂ, ਤੇ ਆ ਵੀ ਵੇਚਣੀ ਆ ਬਈ, ਠੀਕ ਆ।
ਤੇ ਜਰਸੀ ਵੈੜ, 14 ਕਿੱਲੋ ਦੁੱਧ। ਇਹ ਦਿੰਦੀ ਰਹੀ 12 ਕਿੱਲੋ ਦੁੱਧ।
ਆ ਵੀ ਵੇਚਣੀ ਆ। ਆ 12 ਤੇ ਉਹ 14, ਤੇ ਹੁਣ 8 8 9 9 ਕਿਲੋ ਤਾਂ ਹੁਣ ਵੀ ਦੇ ਦਿੰਦੇ ਆ ਸਾਰੀਆਂ।
ਉਹ 14। ਹੁਣ ਵੀ ਨਾਲੇ ਤੋਕੜਾ।
ਨਾਲੇ ਤੋਕਣਾ। ਹਾਂ, ਆਹ ਤਾਂ ਬਣੀ ਨੂੰ 2 ਮਹੀਨੇ ਹੋ ਗਏ ਚਿੱਟੀ ਜਿਹੜੀ, ਠੀਕ ਆ।
ਹਾਂ
ਤੇ ਉਹਨੂੰ ਹਜੇ 20 22 ਦਿਨ ਹੋਇਆ, ਤੇ ਇਹ ਹਜੇ ਬਾਈ ਬੋਲੀ ਨਹੀਂ ਗੀ।
ਹਾਂ।
ਸੋ ਠੀਕ ਆ।
ਨਹੀਂ, ਆਹ ਲੱਗਦੀ ਤਾਂ ਕੱਪੜਾ ਹੀ ਹੈ।
ਹਾਂ, ਆਪਣੇ ਵੱਲੋਂ ਤਾਂ ਗੱਭਣ ਹੀ ਆ, ਬਾਕੀ ਨਾ ਕਹਿ ਨਹੀਂ ਸਕਦੇ। ਸੋ ਜੇ ਕਿਸੇ ਨੇ ਲੈਣੇ ਆ ਤਾਂ ਬਈ ਡਿਸਕ੍ਰਿਪਸ਼ਨ 'ਚ ਨੰਬਰ ਆ ਚਾਚੇ ਦਾ। ਕਿ ਚਾਚੇ ਦਾ ਨੰਬਰ ਦੇ ਦਈਏ?
ਤੇ ਤੂੰ ਆਪਦਾ ਦੇ।
ਚੱਲ ਮੇਰਾ ਨੰਬਰ ਆ। ਤੇ ਨਾ ਨਹੀਂ, ਇਹ ਨਹੀਂ ਹਜੇ ਵੇਚਣੇ, ਇਹ ਆਪਾਂ ਮੇਲੇ ਚ ਲਿਆਣੇ ਆ, ਇਹ ਨਹੀਂ ਵੇਚਣੇ ਬਾਈ। ਤੇ ਆ ਬੱਚਾ ਹੁਣ ਯਾਰ ਡਰਦਾ ਇੱਕ ਤਾਂ। ਚੱਲ ਮੈਂ ਟਰਾਈ ਕਰਦਾ ਅੰਦਰੋਂ ਕਬੂਤਰ ਫੜ ਕੇ ਛੱਡਦਾ, ਜੇ ਆ ਗਿਆ ਤਾਂ ਇਹ ਸੀਗਾ। ਫਿਰ ਇੱਕ ਇਹਨਾਂ ਨੂੰ ਪਾਉਣੇ ਆਪਾਂ ਦਾਣਾ ਤੇ ਪਾਣੀ, ਓਕੇ। ਤੋ ਇਹਨਾਂ ਨੂੰ ਤਾਂ ਛੋਲੇ ਹੀ ਪਾਵਾਂਗੇ, ਇਹਨਾਂ ਨੂੰ ਤਾਂ ਥੋੜ੍ਹੀ ਕੁ ਕਣਕ ਪਾ ਕੇ ਬਾਕੀ ਛੋਲੇ। ਤੇ ਇੱਧਰ ਨੂੰ ਪਾਵਾਂਗੇ ਕਣਕ ਆਪਣੀ ਧੋਤੀ ਧੁੱਤੀ ਪਈ ਕੱਲ੍ਹ ਵਾਲੀ, ਤੁਹਾਨੂੰ ਮੈਂ 2 ਦਿਨ ਕੱਢਦੀ ਆ, ਕੱਲ੍ਹ ਨੂੰ ਫੇਰ ਧੋਵਾਂਗੇ। ਮੈਂ ਡਰ ਗਿਆ, ਖੜ ਜਾ ਯਾਰ, ਛੋਟਾ ਬੱਚਾ ਲਿਆਈਏ ਕੱਢ ਕੇ ਕੋਈ। ਆ ਆਪਣਾ ਬਾਈ ਟੌਪ ਦਾ, ਬਾਬੇ ਦੀ ਕਿਰਪਾ ਨਾਲ ਆਹ ਚੀਜ਼ ਜਿੱਦੇ ਇਹਦੇ ਬੱਚੇ ਡਾਵਾਂਗੇ ਆਪਾਂ ਨਾ। ਆਹ ਵੇਖੋ, ਆਹ ਦੇਖੇ ਆਪਣਾ ਸਿਰੇ ਵਾਲਾ ਕਬੂਤਰ ਆ ਬੜੇ ਸਿਰੇ ਵਾਲਾ ਇਹ। ਭੈਣ ਚੋ ਲੜਨ ਨੂੰ ਥੋੜੀ ਤੈਨੂੰ ਪਤਾ ਤੂੰ। ਆਹ ਵੇਖੋ, ਇਹ ਉਹ ਥੱਲੇ ਬਹਿ ਗਿਆ, ਠੀਕ ਆ। ਆਹ ਲੈ, ਤੇ ਇਹਦੇ ਨਾਲ ਕਬੂਤਰੀ ਲੱਗੀ ਆ ਆਪਣੀ ਆਹਾ ਵਾਲੀ, ਓਕੇ। ਆਹ ਜੋੜਾ ਹੈ, ਠੀਕ ਆ। ਖੜ ਜਾ ਖੜ ਜਾ ਖੜ ਜਾ, ਇਹਨੂੰ ਪਾਸੇ ਕਰਕੇ ਆ ਲਓ, ਆਹ ਜੋੜਾ ਆਪਣਾ, ਠੀਕ ਆ। ਬਾਈ ਆਂਡੇ ਧਾਰੀ ਲੈਣੇ ਨੇ ਯਾਰ, ਪਹਿਲਾਂ ਉੱਧਰ ਛੱਡਿਆ, ਉੱਧਰ ਨਾ ਬਾਹਲੇ ਜੋੜੇ ਉੱਧਰ ਖਰਾਬ ਕਰਦੇ ਆ। ਆਹ ਚੀਕ ਦਾ ਬੱਚੇ ਆਪਣੇ ਕੋਲੇ, ਇਹ ਗਜਾਉਣੇ, ਇਹ ਆਪਾਂ ਕੋਠੇ ਤੇ ਗਜਾਉਣੇ, ਉੱਥੇ ਛਤਰੀ ਲਾਇਆ ਕਰਾਂਗੇ ਬਾਹਰ ਇੱਕ ਦੋ ਦਿਨਾਂ ਤੱਕ। ਤੇ ਕਿੱਧਰ ਗਿਆ ਬੱਚਾ? ਆਓ ਬੈਠਾ, ਉਹ ਬੈਠਾ ਆ ਆ ਆ ਆ ਆ। ਓਏ ਉੱਡ ਗਿਆ, ਪਾਸੇ ਨਹੀਂ ਆ ਜਾਣਾ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਜਿੱਧਰ ਨੂੰ ਜਿੱਧਰ
ਲੋ ਬਾਈ, ਉਹ ਫੇਰ ਉੱਡ ਗਿਆ ਯਾਰ। ਚਲ ਆਪਾਂ ਥੋੜੇ ਪਾਸੇ ਹੋ ਜਾਈਏ, ਆਪੇ ਆ ਇਹਨਾਂ ਨੇ। ਮੈਂ ਉਹਨਾਂ ਟਾਈਮ ਦਾਣੇ ਦੂਣੇ ਪਾ ਕੇ ਸੈੱਟ ਕਰਾਂ, ਫਿਰ ਤੁਹਾਨੂੰ ਮਿਲਦਾ 5 ਮਿੰਟ ਰੱਖ।
ਟੋਨੀ ਆ ਗਿਆ। ਹੁਣ ਕਿਹੜਾ ਖੋਲ। ਹਾਂ, ਕੀ ਗੱਲ ਹੈ? ਆਇਆ, ਚੱਲ ਆਇਆ। ਇੱਧਰ ਗਿਆ ਲੈ। ਇਹ ਉਹ ਹੋ ਗਿਆ। ਆਇਆ ਬਲੈਕੀ। ਇਹਦੀ ਸੰਗਲੀ ਕਿੱਥੇ ਆ ਟੋਨੀ ਦੀ ਓਏ? ਸੰਗਲੀ ਕਿੱਥੇ ਓਏ? ਨਾ ਬਲੈਕੀ, ਲੈ। ਨਾ ਚੱਲ ਟੋਨੂ। ਉਹ ਜਾਨੇ ਆ ਬਲੈਕੀ, ਜਾਨੇ ਆ, ਰੁਕ ਜਾ। ਸੰਗਲੀ ਕੱਢ ਕੇ ਪਹਿਲਾਂ। ਹੁਣ ਪੰਗੇ ਲੈਂਦਾ ਲੈ। ਇਹਦਾ ਕੀ ਕਰਨਾ ਏ? ਉਹ ਚੜ ਗਈ ਤਾਂ। ਲੈ, ਲੈ। ਥੱਲੇ ਤਾਰ ਕੇ, ਥੱਲੇ, ਥੱਲੇ ਕਰਕੇ। ਜਵਾਕ ਨੀ ਨਾ ਪੰਗੇ ਲਵਾਉਂਦਾ। ਚਲੋ ਆਪਾਂ ਚੱਲ ਗਏ। ਟੋਨੀ, ਟੋਨੀ ਉਰਾ। ਓਏ ਟੋਨੀ, ਛੱਡ। ਓਏ ਤੈਨੂੰ ਵੀ ਲਿਜਾਨਾ, ਲਿਜਾਨਾ, ਲਿਜਾਨਾ। ਚੱਲ, ਚੱਲ, ਚੱਲਦੇ ਆਂ। ਚੱਲਦੇ ਆਂ ਟੋਨੀ, ਚੱਲਦੇ ਆਂ, ਚੱਲਦੇ ਆਂ। ਲੈ ਕੇ ਚੱਲ। ਓਏ, ਕਾਟ ਹੋਣੀ ਏ ਜਾਨ ਦੀ ਆਪਣੀ, ਕਾਟ ਵਾਸਤੇ ਸਾਰਾ ਦਿਨ ਖੜੀ ਰਵੇ ਇੱਕ ਥਾਂ ਤੇ ਬਿੱਲੀ। ਦੋ ਚਟਣੀ। ਹੁਸ਼ ਹੁਸ਼ ਹੁਸ਼। ਮਾਊ। ਲੈ। ਬਲੈਕੀ ਬਾ। ਪਰ ਚੱਲ, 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 ਚੱਲ। ਚੱਲ, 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 ਚੱਲ। ਹੋਰ। ਬਲੈਕੀ, ਹੋ ਬਰੀ, ਹੋ ਬਰੀ। ਬਲੈਕੀ, ਬਲੈਕੀ, ਉਰਾ, ਉਰਾ, ਹੋ ਜਾਂਦੀ। ਹੁਸ਼, ਹੁਸ਼। ਬਲੈਕੀ, ਉਰਾ, ਹੋ ਬਰੀ। ਹੋਈ। ਗਈ ਪਿੱਛੋਂ, ਹੱਥ ਤਾਂ ਆਉਣੀ ਨਹੀਂ, ਭੱਜ ਆਈ। ਆਇਆ ਬਲੈਕੀ। ਇੱਧਰ ਗਈ।
ਹੋ ਨਾਂਗੀ। ਤੇ ਉਹ ਫਿਰਦੀ ਬਲੈਕੀ। ਉਹ ਉਧਰ ਲੱਗਿਆ ਵਾ ਬਿੱਲੀਆਂ ਨੂੰ। ਬਲੈਕੀ ਆਇਆ। ਲੈ, ਕਿੱਥੋਂ ਆਇਆ ਬਿੱਲੀ? ਉਹ ਵੇ ਬਲੈਕੀ ਨੂੰ ਮੈਂ ਬਿੱਲੀ ਵਿੱਚ ਹੀ ਲਾਇਆ ਸੀਗਾ। ਦੋ ਬੈਠੇ ਮੈਂ ਉਹਨਾਂ ਨੂੰ ਬਿੱਲੀ ਪਿੱਛੇ ਲਾ ਦੋ ਤੇਰੇ ਵੀ ਉਹ ਫਿਰਦੀ ਬਲੈਕੀ ਅਜੇ। ਉਹ ਮੇਰੀ ਬਲੈਕੀ ਆਇਆ। ਬਿੱਲੀਆਂ ਇੱਥੇ ਬੈਠੇ ਦੋਨੇ। ਮੈਂ ਮਾਰਕੀਟ ਵਾਲਾ ਬਿੱਲੀ ਨੂੰ ਭਜਾਇਆ ਬਲੈਕੀ ਨੂੰ। ਓਏ ਆ ਵੇ ਆ ਗਈ ਬਲੈਕੀ।
ਅੱਛਾ, ਹੁਣ ਉਧਰ ਨੂੰ ਨਹੀਂ ਜਾਂਦੀਆਂ ਬਿੱਲੀਆਂ।
ਉਧਰ ਨੂੰ ਨਹੀਂ, ਮੈਂ ਵਿੱਚ ਹੀ ਭਜਾਈਆਂ।
ਬੈਠ ਬੈਠ ਥੱਲੇ ਬਹਿ ਜਾ ਸੋਨੀ, ਬੈਠ ਬੈਠ, ਹੈਲੋ ਕਰ।
ਸਿਆਣਾ ਬਣ ਗਿਆ।
ਬਹਿ ਜਾ, ਬਹਿ ਜਾ ਬਹਿ ਜਾ ਬਹਿ ਜਾ।
ਤੇਰੇ ਨਾਲ ਜ਼ਿਆਦਾ।
ਓਏ ਹੈਲੋ ਹੈਲੋ, ਦੂਜਾ ਆਸਨ, ਦੂਜਾ ਆਸਨ। ਓਏ ਇੱਧਰ ਇੱਧਰ ਲੈ, ਓਏ ਇੱਧਰ ਲੈ ਆਸਨ, ਇੱਧਰ ਲੈ ਆਸਨ। ਹਾਂ ਹੈਲੋ ਹੈਲੋ ਹੈਲੋ, ਓਏ ਇੱਧਰ। ਅੱਗੇ ਤਾਂ ਕਰ ਲੈਂਦਾ ਹੁੰਦਾ ਕੰਮ।
ਤੇਰੀ ਨਾਲ ਸਿਆਣਾ ਨਹੀਂ ਬਣਿਆ। ਲੈ ਚਾਚਾ ਸਾਡਾ ਬਲੈਕੀ ਆਇਆ, ਬਲੈਕੀ ਆਇਆ। ਲਓ ਜੀ, ਬਲੈਕੀ ਨੇ ਭਜਾਇਆ ਬਿੱਲੀ ਵਿੱਚ, ਇਹ ਵਿਚਾਰੀ ਪਾਣੀ ਕਿੱਥੋਂ ਆਈ। ਉਹ ਸਾਡਾ ਸਾਡੇ ਬਲੈਕੀ ਆਇਆ, ਆਇਆ ਬਲੈਕੀ ਆਇਆ, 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 ਭੱਜਿਆ ਭੱਜਿਆ। ਠੀਕ ਆ, ਮੈਂ ਬਾਅਦ ਚ ਲਿਆਉਣਾ ਨਹੀਂ, ਛੱਡਣਾ ਹੀ ਆ। ਫੇਰ ਆਏ ਗਿਆ ਨਾ ਉੱਥੇ ਜਾ ਕੇ ਘੁਮਾ ਲਿਆ। ਬਾਹਲਾ ਵੱਡਾ ਨੀ ਗਾ, ਛੋਟਾ ਹੀ ਆ। ਠੀਕ ਆ। ਮੈਂ ਤਾਂ ਲਿਆ ਟੁੰਨ ਘੁਮਾ ਕੇ ਤੁਹਾਨੂੰ ਦਿੰਦੇ ਨੇ ਪਾਣੀ। ਪਿੱਛੇ ਬਲੈਕੀ ਆ, ਪਾਣੀ ਨੂੰ ਬਹੁਤ ਟਾਈਮ ਦਾ ਫਿਰਦਾ ਧਰਤਿਆ। ਹੁਣ ਤਾਂ ਧੁੱਪ ਨਾ ਬਲੈਕੀ ਹੁਣ ਗੰਦੇ।